ਹਲਕਾ ਜਗਰਾਉਂ ਤੋਂ ਬਹੁਤ ਸਾਰੇ ਸਾਡੇ ਵਰਕਰ ਅੱਜ ਮੇਰੇ ਨਾਲ ਵੀ ਤੇ ਮੇਰੇ ਨਾਲ ਪਿੱਛੇ ਵੀ ਜਿਹੜੇ ਸੀਗੇ, ਉਹ ਸਾਰੇ ਆ ਰਹੇ ਸੀਗੇ ਤੇ ਸਾਨੂੰ ਦਾਖਾ ਪੁਲਿਸ ਨੇ ਲੁਧਿਆਣੇ ਲਾਗੇ ਰੋਕਿਆ। ਉਹਨਾਂ ਨਾਲ ਗੱਲਬਾਤ ਕੀਤੀ ਅਸੀਂ ਕਿ ਅਸੀਂ ਪਾਰਟੀ ਦਾ ਜੋ ਪ੍ਰੋਗਰਾਮ ਹੈ ਕਿ ਸਿਰਫ ਤੇ ਸਿਰਫ ਸ਼ਾਂਤਮਈ ਢੰਗ ਦੇ ਨਾਲ ਅਸੀਂ ਮੁਜ਼ਾਹਰਾ ਕਰਨ ਵਾਸਤੇ, ਉੱਥੇ ਬੈਠਣ ਵਾਸਤੇ ਅਹ, ਜਾ ਰਹੇ ਸੀ। ਸਾਨੂੰ ਰਾਹ 'ਚ ਰੋਕਿਆ ਗਿਆ ਔਰ ਸਾਨੂੰ ਡਿਟੇਨ ਜਿਹੜਾ ਹੈਗਾ, ਕੁਝ ਬੰਦੇ ਮੇਰੇ ਨਾਲ ਇੱਥੇ ਡਿਟੇਨ ਕੀਤੇ ਗਏ, ਕੁਝ ਥਾਣੇ 'ਚ ਹੈਗੇ ਆ, ਕੁਝ ਪਿੱਛੇ ਜਿਹੜੇ ਚੌਕੀ ਮਾਨ 'ਚ ਹੈਗੇ ਆ। ਸੋ ਤਿੰਨ ਚਾਰ ਜਗ੍ਹਾ ਦੇ ਉੱਤੇ ਸਾਰੇ ਬੰਦਿਆਂ ਨੂੰ ਬਿਠਾਇਆ ਹੈਗਾ। ਮੈਂ ਪ੍ਰਸ਼ਾਸਨ ਨੂੰ ਦੱਸਿਆ ਹੈਗਾ ਕਿ ਇਹ ਜਿਹੜਾ ਰੋਸਮਈ ਢੰਗ ਸੀਗਾ, ਸਾਡਾ ਡੈਮੋਕ੍ਰੈਟਿਕ ਹੱਕ ਹੈ, ਸਾਡਾ ਰਾਈਟ ਹੈ ਕਿ ਅਸੀਂ ਜਾ ਕੇ ਮਤਲਬ ਇਹ ਆ ਵੀ ਪ੍ਰੋਟੈਸਟ ਕਰੀਏ। ਅਸੀਂ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਸੀ, ਨਾ ਕੋਈ ਕੋਈ ਸਾਡਾ ਕੋਈ ਹੋਰ ਮਕਸਦ ਸੀਗਾ। ਮੈਂ ਸਮਝਦਾ ਹੈਗਾ ਵੀ ਸਰਕਾਰ ਇਸ ਵੇਲੇ ਬਿਲਕੁਲ ਅਹ, ਧੱਕੇਸ਼ਾਹੀ ਕਰਦੀ ਆ ਔਰ ਸਾਡਾ ਜੋ ਹੱਕ ਹੈਗਾ ਉਹ ਬਿਲਕੁਲ ਜਿਹੜਾ ਹੈਗਾ ਜਾਂ ਸਾਡੀ ਆਵਾਜ਼ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹਮ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੱਕ ਤੇ ਸੱਚ ਦੇ ਨਾਲ ਖੜਾ, ਧੱਕੇ ਤੇ ਬੇਇਨਸਾਫੀ ਦੇ ਖਿਲਾਫ ਖੜਾ। ਤੇ ਮੈਂ ਸਮਝਦਾ ਹੈਗਾ ਕਿ ਅੱਜ ਜੋ ਸਰਕਾਰ ਦੇ ਸਰਕਾਰੀ ਤੰਤਰ ਨੂੰ ਵਰਤ ਕੇ ਸਾਨੂੰ ਇੱਥੇ ਡਿਟੇਨ ਕੀਤਾ ਹੈਗਾ, ਮੈਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਔਰ ਨਾਲ ਮੈਂ ਸਾਰੇ ਵਰਕਰ ਦਾ ਵੀ ਧੰਨਵਾਦ ਕਰਦਾ ਕਿ ਸਾਰਿਆਂ ਨੇ ਬਹੁਤ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਵੱਡੀ ਗਿਣਤੀ ਵਿੱਚ ਸਾਡੇ ਨਾਲ ਗਏ ਸੀ। ਅੱਜ ਸਾਰੇ ਜਿਹੜੇ ਬੈਠੇ ਹੈਗੇ ਆ, ਮੈਂ ਸਾਰਿਆਂ ਨੂੰ ਮਿਲ ਕੇ ਵੀ ਆਇਆ ਹੈਗਾ, ਸਾਰੇ ਚੜ੍ਹਦੀ ਕਲਾ ਵਿੱਚ ਆ ਗਿਆ। ਤੇ ਅਸੀਂ ਜਿਹੜਾ ਹੈਗਾ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਜੋ ਵੀ ਅੱਗੇ ਆਦੇਸ਼ ਹੈਗਾ, ਉਹਨੂੰ ਵੱਧ ਚੜ੍ਹ ਕੇ ਉਹਦੇ ਵਿੱਚ ਪ- ਹਲਕਾ ਜਗਰਾਉਂ ਜਿਹੜਾ ਹੈਗਾ ਵੱਧ ਚੜ੍ਹ ਕੇ ਹਿੱਸਾ ਲਏਗਾ। ਮੈਂ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹੋਇਆ ਕਿ ਮੈਂ ਵਾਚਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।